Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮਨੀ ਸਿੰਘ ਕੌਣ ਸੀ ਤੇ ਭਾਈ ਮਨੀ ਸਿੰਘ ਜੀ ਦਾ ਸਿੱਖੀ ਇਤਿਹਾਸ ਦੇ ਵਿੱਚ ਕੀ ਯੋਗਦਾਨ ਹੈ? ਵੈਸੇ ਤਾਂ ਭਾਈ ਮਨੀ ਸਿੰਘ ਜੀ ਬਾਰੇ ਸਾਰਿਆਂ ਨੂੰ ਪਤਾ ਹੋਊਗਾ, ਪਰ ਅੱਜ ਆਪਾਂ ਥੋੜ੍ਹੀ ਡਿਟੇਲ ਦੇ ਵਿੱਚ ਉਹਨਾਂ ਬਾਰੇ ਗੱਲ ਕਰਾਂਗੇ। ਭਾਈ ਮਨੀ ਸਿੰਘ ਉਹਨਾਂ ਕੁਝ ਚੁਣਵੇਂ ਗੁਰਸਿੱਖਾਂ ਵਿੱਚੋਂ ਸਨ ਜਿਨ੍ਹਾਂ ਨੂੰ ਕਲਗੀਧਰ ਮਹਾਰਾਜ ਜੀ ਦੇ ਬਾਟਿਆਂ ਵਿੱਚੋਂ ਬਚਿਆ ਹੋਇਆ ਭੋਜਨ ਖਾਣ ਦਾ ਅਵਸਰ ਮਿਲਦਾ ਸੀ। ਭਾਵ ਜਿਨ੍ਹਾਂ ਬਰਤਨਾਂ ਵਿੱਚੋਂ ਮਹਾਰਾਜ ਭੋਜਨ ਕਰਕੇ ਛੱਡਦੇ ਸਨ, ਭਾਈ ਮਨੀ ਸਿੰਘ ਬਚਿਆ ਹੋਇਆ ਉਹ ਭੋਜਨ ਛਕ ਲੈਂਦੇ ਸੀ। ਇਹੀ ਕਾਰਨ ਸੀ ਕਿ ਹਠ ਜਪ ਤਪ ਵਿੱਚ ਉਹਨਾਂ ਦਾ ਕੋਈ ਸਾਨੀ ਨਹੀਂ ਸੀ। ਜਿਸ ਨੇ ਕਲਗੀਧਰ ਜੀਆਂ ਦੇ ਬਰਤਨਾਂ ਵਿੱਚ ਛਕ ਲਿਆ, ਉਹ ਕੋਈ ਆਮ ਕਿਵੇਂ ਹੋ ਸਕਦਾ ਸੀ? ਭਾਈ ਮਨੀ ਸਿੰਘ ਨੂੰ ਮਾਤਾ ਸੁੰਦਰੀ ਜੀ ਨੇ ਦਿੱਲੀ ਤੋਂ ਅੰਮ੍ਰਿਤਸਰ ਸਾਹਿਬ ਭੇਜਿਆ ਤੇ ਕਿਹਾ, ਤੁਸੀਂ ਭਾਈ ਜੀ ਜਾ ਕੇ ਅੰਮ੍ਰਿਤਸਰ ਸਾਹਿਬ ਦੀ ਸੇਵਾ ਸੰਭਾਲੋ, ਕਥਾ ਕੀਰਤਨ ਦੇ ਪ੍ਰਵਾਹ ਚਲਾਓ, ਖਾਲਸੇ ਦੇ ਦੇਗਾਂ ਲੰਗਰਾਂ ਦਾ ਸੁਚੱਜਾ ਪ੍ਰਬੰਧ ਕਰੋ। ਜਿੰਨਾ ਵੀ ਚੜ੍ਹਾਵਾ ਪਟਨੇ ਭੇਜਿਆ ਜਾਂਦਾ ਸਾਰਾ ਤੁਸੀਂ ਅੰਮ੍ਰਿਤਸਰ ਹੀ ਰੱਖੋ ਤੇ ਖਾਲਸੇ ਦੀ ਟਹਿਲ ਸੇਵਾ ਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਵਰਤੋ। ਸਤਿਗੁਰਾਂ ਦਾ ਫਰਮਾਨ ਹੈ, ਸੇਵ ਕਰੀ ਇਨਹੀ ਕੀ ਭਾਵਤ, ਔਰ ਕੀ ਸੇਵ ਸੁਹਾਤ ਨ ਜੀਕੋ, ਦਾਨ ਦਿਓ ਇਨਹੀ ਕੋ ਭਲੋ, ਔਰ ਆਨ ਕੋ ਦਾਨ ਨ ਲਾਗਤ ਨੀਕੋ, ਆਗੈ ਫਲੇ ਇਨਹੀ ਕੋ ਦਿਓ, ਜਗ ਮੈਂ ਜਸ ਔਰ ਦਿਓ ਸਭ ਫੀਕੋ, ਮੋਹ ਗ੍ਰਹਿ ਮੈਂ ਤਨ ਤੇ ਮਨ ਤੇ, ਸਿਰ ਲਓ ਧਨ ਹੈ ਸਭ ਇਨਹੀ ਕੋ। ਸਿੱਖ ਸੰਗਤਾਂ ਵੀ ਸਾਰਾ ਦਾਨ ਖਾਲਸੇ ਨੂੰ ਭੇਟਾ ਕਰਨ, ਹੋਰ ਕਿਤੇ ਭੇਜਿਆ ਗਿਆ ਦਸਵੰਧ ਲੇਖੇ ਨਹੀਂ ਪਵੇਗਾ। ਹੋਰ ਕਿਤੇ ਕੀਤੀ ਗਈ ਸੇਵਾ ਦਾ ਫਲ ਖਾਲਸੇ ਦੀ ਸੇਵਾ ਦੇ ਤੁੱਲ ਨਹੀਂ ਹੋਵੇਗਾ। ਮਾਤਾ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਹੁਕਮਨਾਮਾ ਵੀ ਬਖਸ਼ਿਆ, ਜਿਸ ਵਿੱਚ ਗੁਰਸਿੱਖਾਂ ਨੂੰ ਦਸਵੰਧ ਤੇ ਹੋਰ ਸਭ ਸੇਵਾ ਖਾਲਸੇ ਨੂੰ ਭੇਟ ਕਰਨ ਦੀ ਤਾਕੀਦ ਕੀਤੀ। ਦਰਬਾਰ ਸਾਹਿਬ ਦੀ ਸੇਵਾ ਸੰਭਾਲਦਿਆਂ ਹੀ ਭਾਈ ਮਨੀ ਸਿੰਘ ਨੇ ਸਿੱਖਾਂ ਨੂੰ ਗੁਰਸਿੱਖੀ ਦ੍ਰਿੜ ਕਰਵਾਉਣ ਲਈ ਗੁਰਬਾਣੀ ਤੇ ਗੁਰ ਇਤਿਹਾਸ ਦੀ ਕਥਾ ਪ੍ਰਾਰੰਭ ਕੀਤੀ। ਗੁਰਮਤਿ ਤੇ ਮਨਮਤ ਦੇ ਭੇਦ ਸੰਗਤਾਂ ਅੱਗੇ ਖੋਲ੍ਹੇ। ਮਨਮਤੀਆਂ ਨੂੰ ਅਕਾਲ ਬੁੰਗੇ ਤੋਂ ਤਨਖਾਹ ਲਾਈ ਜਾਣ ਲੱਗੀ। ਨੀਲੇ ਨਿਸ਼ਾਨਾਂ ਦੀ ਓਟ ਹੇਠ ਇਕੱਠੇ ਹੋਏ ਪੰਥ ਨੇ ਜਦ ਵੀ ਗੁਰਮਤਾ ਜਾਂ ਕੋਈ ਵੱਡਾ ਫੈਸਲਾ ਕੀਤਾ ਤਾਂ ਭਾਈ ਮਨੀ ਸਿੰਘ ਜੀ ਨੂੰ ਜ਼ਰੂਰ ਵਿਚਾਲੇ ਬਿਠਾਇਆ ਜਾਂਦਾ ਤੇ ਉਹਨਾਂ ਦੀ ਵਡਮੁੱਲੀ ਸਲਾਹ ਵੀ ਲਈ ਜਾਂਦੀ। ਭਾਈ ਮਨੀ ਸਿੰਘ ਦਾ ਰੁਤਬਾ ਪੰਥ ਵਿੱਚ ਬਹੁਤ ਉੱਚਾ ਹੋ ਗਿਆ। ਭਾਈ ਤਾਰਾ ਸਿੰਘ ਵਾ ਨਵਾਬ ਕਪੂਰ ਸਿੰਘ, ਬਾਬਾ ਗੁਰਬਖਸ਼ ਸਿੰਘ ਜਿਹੇ ਸੂਰਬੀਰ ਸਿੰਘਾਂ ਨੇ ਉਹਨਾਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਸਿੱਖ ਭਾਈ ਸਾਹਿਬ ਦੇ ਦਰਸ਼ਨ ਮਾਤਰ ਕਰਨੇ ਹੀ ਆਪਣੇ ਧੰਨ ਭਾਗ ਸਮਝਣ ਲੱਗੇ ਤੇ ਇਹ ਰੁਤਬਾ ਭਾਈ ਮਨੀ ਸਿੰਘ ਜੀ ਨੇ ਸਿੱਖੀ ਸੇਵਾ ਦੀ ਘਾਲ ਕਮਾਈ ਨਾਲ ਕਮਾਇਆ ਸੀ। ਭਾਈ ਬੱਲੂ ਜੀ ਛੇਵੇਂ ਪਾਤਸ਼ਾਹ ਦੇ ਅਨੰਨ ਸਿੱਖ ਸੇਵਕ ਸਨ। ਉਹਨਾਂ ਆਪਣਾ ਸਿਰ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਦੇ ਚਰਨਾਂ ਵਿੱਚ ਮੱਥਾ ਟੇਕ ਦਿੱਤਾ ਸੀ। ਮਹਾਰਾਜ ਦੀ ਕਰਤਾਰਪੁਰ ਜੰਗ ਵੇਲੇ ਭਾਈ ਬੱਲੂ ਜੀ ਨੇ ਆਪਣਾ ਬਰਛਾ ਮੁਰਤਜ਼ਾ ਖਾਨ ਦੀ ਦੇਹ ਵਿੱਚ ਪਰੋ ਦਿੱਤਾ ਸੀ। ਇਹ ਉਹੀ ਮੁਰਤਜ਼ਾ ਖਾਨ ਸੀ ਜੋ ਪੰਜਵੇਂ ਪਾਤਸ਼ਾਹ ਪ੍ਰਤੱਖ ਹਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗ੍ਰਿਫਤਾਰ ਕਰਕੇ ਚੰਦੂ ਦੇ ਘਰ ਲੈ ਕੇ ਗਿਆ ਸੀ। ਇਸ ਨੂੰ ਸੋਧਣ ਦੀ ਸੇਵਾ ਮਹਾਰਾਜ ਜੀਆਂ ਨੇ ਭਾਈ ਬੱਲੂ ਜੀ ਨੂੰ ਬਖਸ਼ੀ ਸੀ। ਭਾਈ ਬੱਲੂ ਜੀ ਦੇ ਬਾਰਾਂ ਪੁੱਤਰਾਂ ਵਿੱਚੋਂ ਇੱਕ ਸਨ ਭਾਈ ਮਾਈ ਦਾਸ ਜੀ। ਭਾਈ ਮਾਈ ਦਾਸ ਜੀ ਦਾ ਰੁਤਬਾ ਪੰਥ ਵਿੱਚ ਐਡਾ ਉੱਚਾ ਹੈ ਕਿ ਉਹਨਾਂ ਨੇ ਆਪਣੇ ਬਾਰਾਂ ਵਿੱਚੋਂ ਗਿਆਰਾਂ ਪੁੱਤਰ ਗੁਰੂ ਲੇਖੇ ਲਾ ਦਿੱਤੇ। ਉਹਨਾਂ ਗਿਆਰਾਂ ਸ਼ਹੀਦ ਪੁੱਤਰਾਂ ਵਿੱਚੋਂ ਭਾਈ ਮਨੀ ਸਿੰਘ ਜੀ ਵੀ ਇੱਕ ਸਨ। ਤੇਰਾਂ ਸਾਲ ਦੇ ਸਨ ਭਾਈ ਮਨੀ ਸਿੰਘ ਜੀ ਜਦ ਉਹਨਾਂ ਦੇ ਪਿਤਾ ਭਾਈ ਮਾਈ ਦਾਸ ਉਹਨਾਂ ਨੂੰ ਸਤਿਗੁਰ ਸ਼੍ਰੀ ਹਰਿ ਰਾਏ ਜੀ ਦੇ ਦਰਸ਼ਨਾਂ ਲਈ ਕੀਰਤਪੁਰ ਸਾਹਿਬ ਲੈ ਕੇ ਆਏ। ਮਹਾਰਾਜ ਦੇ ਚਰਨ ਸਪਰਸ਼ ਕਰਦਿਆਂ ਹੀ ਭਾਈ ਮਨੀ ਸਿੰਘ ਨੇ ਜਾਣ ਲਿਆ ਕਿ ਉਹਨਾਂ ਦਾ ਆਦਿ ਅੰਤ ਇਹੋ ਹੈ। guru har rai ji ਦੇ ਸਨਮੁਖ ਐਸਾ ਬੈਠੇ ਕਿ ਮੁੜ ਸ਼ਹਾਦਤ ਤੀਕ ਨਹੀਂ ਉੱਠੇ। ਸਤਿਗੁਰਾਂ ਕੋਲ ਬਾਈ ਸੌ ਘੋੜਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕ ਟੁਕੜੀ ਦੀ ਕਮਾਨ ਭਾਈ ਮਨੀ ਸਿੰਘ ਨੂੰ ਦਿੱਤੀ ਗਈ। ਰਾਜਾ ਜੈ ਸਿੰਘ ਦੇ ਸੱਦੇ ਤੇ ਜਦ ਗੁਰੂ ਹਰਿਕ੍ਰਿਸ਼ਨ ਜੀ ਦਿੱਲੀ ਗਏ ਤਾਂ ਭਾਈ ਮਨੀ ਸਿੰਘ ਜੀ ਵੀ ਉਹਨਾਂ ਦੇ ਨਾਲ ਸਨ। ਚੇਚਕ ਦੇ ਮਰੀਜ਼ਾਂ ਦੀ ਸਾਰੀ ਪੀੜ ਤੇ ਬਿਮਾਰੀ ਆਪਣੇ ਸਰੀਰ ਤੇ ਲੈਣ ਮਗਰੋਂ ਜਦ ਮਹਾਰਾਜ ਅਸ਼ਟਮ ਬਲਬੀਰਾ ਨੇ ਬੋਲ ਉਚਾਰੇ ਬਾਬਾ ਬਕਾਲੇ, ਤਾਂ ਭਾਈ ਮਨੀ ਸਿੰਘ ਮਾਤਾ ਸੁਲੱਖਣੀ ਜੀ ਨਾਲ ਬਕਾਲੇ ਆ ਗਏ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਸੇਵਾ ਵਿੱਚ ਰਹਿੰਦਿਆਂ ਭਾਈ ਮਨੀ ਸਿੰਘ ਉਹਨਾਂ ਨਾਲ ਪ੍ਰਚਾਰ ਦੌਰਿਆਂ ਉੱਤੇ ਵੀ ਜਾਂਦੇ ਰਹੇ। ਦਿੱਲੀ ਦੇ ਚਾਂਦਨੀ ਚੌਂਕ ਵਿੱਚ ਵਾਪਰੇ ਮਹਾਨ ਵਰਤਾਰੇ ਮਗਰੋਂ ਭਾਈ ਮਨੀ ਸਿੰਘ ਜੀ ਦੇ ਸਹੁਰੇ ਭਾਈ ਲੱਖੀ ਸ਼ਾਹ ਜੀ ਵੱਲੋਂ ਮਹਾਰਾਜ ਦੇ ਧੜ ਦਾ ਸੰਸਕਾਰ ਆਪਣੇ ਘਰ ਨੂੰ ਸੇਜ ਬਣਾ ਕੇ ਕੀਤਾ ਗਿਆ। ਭਾਈ ਮਨੀ ਸਿੰਘ ਜੀ ਦੇ ਭਰਾ bhai dyala ji ਵੀ ਨੌਵੇਂ ਮਹਾਰਾਜ ਨਾਲ ਦਿੱਲੀ ਸ਼ਹੀਦ ਹੋਏ, ਜਿੱਥੇ ਉਹਨਾਂ ਨਫ਼ਰਤਾਂ ਦੀ ਬਲਦੀ ਅੱਗ ਨੂੰ ਉਬਲਦੀ ਦੇਗ ਵਿੱਚ ਬੈਠ ਕੇ ਸ਼ਾਂਤ ਕੀਤਾ। ਨੌਵੇਂ ਸਤਿਗੁਰਾਂ ਨੇ ਜਦ ਦਿੱਲੀ ਦੇ ਸਿਰ ਆਪਣੇ ਸਰੀਰ ਦਾ ਠੀਕਰਾ ਫੋੜਿਆ ਤਦ ਭਾਈ ਮਨੀ ਸਿੰਘ ਕਲਗੀਧਰ ਜੀ ਦੀ ਸੇਵਾ ਵਿੱਚ ਮੌਜੂਦ ਸਨ। ਤੇਰਾਂ ਸਾਲ ਦੀ ਦੁਨਿਆਵੀ ਉਮਰ ਵਿੱਚ ਸੱਤਵੇਂ ਪਾਤਸ਼ਾਹ ਦੇ ਲੰਗਰਾਂ ਵਿੱਚ ਸੇਵਾ ਕਰਨ ਵਾਲਾ ਬਾਲ ਮਨੀ ਰਾਮ ਅੱਜ ਪੈਂਤੀ ਸਾਲ ਦੀ ਉਮਰ ਵਿੱਚ ਆਉਂਦਿਆਂ ਗੁਰਮਤਿ ਦਾ ਧੁਰੰਧਰ ਵਿਦਵਾਨ ਤੇ ਗਿਆਨੀ ਭਾਈ ਮਨੀ ਸਿੰਘ ਬਣ ਚੁੱਕਾ ਸੀ। ਆਯੂ ਪੈਂਤੀ ਬਰਖ ਕੀ ਮਨੀ ਸਿੰਘ ਕੀ ਆਏ, ਲਿਖੇ ਲਿਖਾਏ ਪੋਥੀਆਂ ਮਨ ਮੈਂ ਬਹੁ ਉਤਸਾਏ। ਜਦ ਦਸਮ ਪਾਤਸ਼ਾਹ ਨੇ ਧੀਰ ਮੱਲੀਆਂ ਪਾਸੋਂ ਆਦਿ ਬੀੜ ਦੀ ਮੰਗ ਕੀਤੀ ਤਾਂ ਕਿ ਨੌਵੇਂ ਪਾਤਸ਼ਾਹ ਦੀ ਬਾਣੀ ਸ਼ਾਮਲ ਕਰ ਬੀੜ ਨੂੰ ਅੰਤਿਮ ਰੂਪ ਦੇ ਕੇ ਸੰਪੂਰਨ ਕੀਤਾ ਜਾ ਸਕੇ, ਤਾਂ ਧੀਰ ਮੱਲੀਆਂ ਨੇ ਨਾਂਹ ਕਰ ਦਿੱਤੀ। ਕਲਗੀਧਰ ਸੁਆਮੀ ਜੀ ਨੇ ਸਿੱਖਾਂ ਤੇ ਉਪਕਾਰ ਕਰਦਿਆਂ ਸੰਪੂਰਨ ਬਾਣੀ ਆਪਣੇ ਮੁਖਾਰਬਿੰਦ ਤੋਂ ਦੁਬਾਰਾ ਉਚਾਰਨ ਕੀਤੀ ਤੇ ਇੱਕ ਨਵੀਂ ਬੀੜ ਤਿਆਰ ਕਰ ਲਈ, ਜਿਸ ਨੂੰ ਦਮਦਮੀ ਬੀੜ ਕਿਹਾ ਗਿਆ। ਜਿਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੇ ਸਾਰੀ ਬਾਣੀ ਭਾਈ ਗੁਰਦਾਸ ਜੀ ਤੋਂ ਲਿਖਵਾਈ ਸੀ, ਉਸੇ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਨੇ ਇਹ ਸੇਵਾ ਭਾਈ ਮਨੀ ਸਿੰਘ ਜੀ ਤੋਂ ਕਰਵਾਈ। ਇਸ ਕਾਰਜ ਵਿੱਚ ਬਾਬਾ ਦੀਪ ਸਿੰਘ ਜੀ ਸ਼ਹੀਦ ਵੱਲੋਂ ਵੀ ਭਾਈ ਮਨੀ ਸਿੰਘ ਦੀ ਬਹੁਮੁੱਲੀ ਸਹਾਇਤਾ ਕੀਤੀ ਗਈ। ਬਾਜਾਂ ਵਾਲੇ ਸਤਿਗੁਰਾਂ ਨੇ ਸੰਪੂਰਨ ਬਾਣੀ ਦੀ ਕਥਾ ਵੀ ਆਪਣੇ ਮੁਖੋਂ ਸੰਗਤਾਂ ਨੂੰ ਸਰਵਣ ਕਰਵਾਈ, ਜਿਸ ਨੂੰ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਜੀ ਨੇ ਇੱਕ ਮਨ ਇੱਕ ਚਿੱਤ ਹੋ ਕੇ ਸੁਣਿਆ। ਐਸੀ ਇਕਾਗਰਤਾ ਦੇਖਦਿਆਂ ਸੱਚੇ ਪਾਤਸ਼ਾਹ ਨੇ ਬਚਨ ਕੀਤੇ, ਤੁਸਾਂ ਐਸਾ ਗੁਰਸਿੱਖੀ ਜੀਵਨ ਜਿਉਣਾ ਹੈ ਜੋ ਸਿੱਖਾਂ ਲਈ ਮਿਸਾਲੀ ਹੋ ਨਿਬੜੇਗਾ। ਗੁਰਬਾਣੀ ਲਿਖਣ, ਗਾਵਣ ਅਤੇ ਕਥਾ ਦੀ ਐਸੀ ਪ੍ਰੇਰਨਾ ਤੁਸੀਂ ਪੰਥ ਵਿੱਚ ਪੈਦਾ ਕਰੋਗੇ ਕਿ ਤੁਹਾਡੇ ਤੋਂ ਟਕਸਾਲਾਂ ਤੇ ਸੰਪਰਦਾਵਾਂ ਸ਼ੁਰੂ ਹੋਣਗੀਆਂ। ਰੁੱਖ ਰੂਪੇ ਇਸ ਪੰਥ ਦੀਆਂ ਕਈ ਸ਼ਾਖਾਵਾਂ ਤੁਹਾਡੇ ਤੋਂ ਗਿਆਨ ਲੈ ਕੇ ਫੁੱਟਣਗੀਆਂ।
ਮਹਾਰਾਜ ਨੇ ਬਾਬਾ ਦੀਪ ਸਿੰਘ ਜੀ ਨੂੰ ਗੁਰੂ ਕੀ ਕਾਸ਼ੀ ਰਹਿ ਕੇ ਪਾਵਨ ਬੀੜਾਂ ਲਿਖਣ ਲਿਖਵਾਉਣ ਤੇ ਭਾਈ ਮਨੀ ਸਿੰਘ ਜੀ ਨੂੰ ਅੰਮ੍ਰਿਤਸਰ ਵਿਖੇ ਇਹ ਸੇਵਾ ਕਰਨ ਦੀ ਜ਼ਿੰਮੇਵਾਰੀ ਸੌਂਪੀ। ਬਾਣੀ ਲਿਖਣ ਦੀ ਸੇਵਾ ਕਰਦਿਆਂ ਹੀ ਭਾਈ ਮਨੀ ਸਿੰਘ ਜੀ ਦੇ ਮਨ ਵਿੱਚ ਫੁਰਨਾ ਆਇਆ ਤੇ ਉਹਨਾਂ ਨੇ ਸਿੱਖ ਸੰਗਤਾਂ ਦੇ ਸੁੱਖ ਲਈ ਬਾਣੀ ਦੀਆਂ ਵੱਖ-ਵੱਖ ਪੋਥੀਆਂ ਬਣਾ ਦਿੱਤੀਆਂ। ਨਿਤਨੇਮ ਪੰਜ ਗ੍ਰੰਥੀ, ਦੱਖਣੀ ਓੰਕਾਰ, ਸਿੱਧ ਗੋਸ਼ਟ, ਬਾਵਨ ਅੱਖਰੀ, ਬਾਈ ਵਾਰਾਂ, ਭਗਤ ਬਾਣੀ ਦੀਆਂ ਪੋਥੀਆਂ ਤਿਆਰ ਕਰ ਦਿੱਤੀਆਂ। ਉਹਨਾਂ ਆਦਿ ਗ੍ਰੰਥ ਸਾਹਿਬ ਦੀ ਬਾਣੀ ਦੀ ਤਰਤੀਬ ਵੀ ਕੁਝ ਹਿਲਾ ਦਿੱਤੀ ਤੇ ਬਾਣੀ ਨੂੰ ਰਾਗ ਆਧਾਰਿਤ ਦੀ ਥਾਂ ਗੁਰੂ ਪਾਤਸ਼ਾਹੀਆਂ ਦੀ ਕਾਲ ਅਨੁਸਾਰੀ ਕਰ ਦਿੱਤਾ। ਨਾਲ ਹੀ ਉਹਨਾਂ ਨੇ ਆਦਿ ਗ੍ਰੰਥ ਸਾਹਿਬ ਤੇ ਦਸਮ ਗ੍ਰੰਥ ਸਾਹਿਬ ਦੀ ਵੀ ਇੱਕ ਬੀੜ ਕਰ ਦਿੱਤੀ। ਭਾਈ ਸਾਹਿਬ ਦੇ ਇਹਨਾਂ ਕਾਰਜਾਂ ਤੇ ਪੰਥ ਉਹਨਾਂ ਨਾਲ ਕੁਝ ਨਾਰਾਜ਼ ਹੋ ਗਿਆ। ਕੁਝ ਸਿੰਘਾਂ ਨੇ ਗਿਲੇ ਰੂਪੀ ਇਹ ਬੋਲ ਬੋਲੇ, ਭਾਈ ਮਨੀ ਸਿੰਘ ਜੀ, ਜਿਵੇਂ ਤੁਸੀਂ ਮਹਾਰਾਜ ਦੀ ਬਾਣੀ ਦੇ ਅੰਗ ਹਿਲਾਏ ਨੇ ਤੇ ਬਾਣੀ ਵੱਖ-ਵੱਖ ਪੋਥੀਆਂ ਵਿੱਚ ਕਰ ਦਿੱਤੀ ਹੈ, ਉਸੇ ਤਰ੍ਹਾਂ ਤੁਹਾਡੇ ਅੰਗ ਸਰੀਰ ਨਾਲੋਂ ਜੁਦਾ ਕੀਤੇ ਜਾਣਗੇ। ਪੰਥ ਦੇ ਸਹਿ ਸੁਭਾਏ ਕਹੇ ਇਹ ਬੋਲ ਭਾਈ ਮਨੀ ਸਿੰਘ ਜੀ ਨੇ ਸਿਰ ਮੱਥੇ ਤੇ ਲਏ। ਉਹਨਾਂ ਸਿਰ ਝੁਕਾਉਂਦਿਆਂ ਪੰਥ ਅੱਗੇ ਬੇਨਤੀ ਕੀਤੀ, ਮੇਰੇ ਵੱਡੇ ਭਾਗ ਹੋਣਗੇ ਜੇ ਮੈਂ ਪੰਥ ਦੇ ਮੇਰੇ ਲਈ ਕਹੇ ਬੋਲਾਂ ਨੂੰ ਆਪਣੀ ਦੇਹ ਤੇ ਹੰਢਾ ਸਕਾਂ। ਮੈਂ ਖਿੜੇ ਮੱਥੇ ਸੱਤ ਬਚਨ ਕਹਿ ਕੇ ਇਹਨਾਂ ਨੂੰ ਸਵੀਕਾਰਦਾ ਹਾਂ, ਪਰ ਇੱਕ ਬੇਨਤੀ ਖਾਲਸਾ ਜੀ ਅੱਗੇ ਜ਼ਰੂਰ ਕਰਨੀ ਚਾਹੁੰਦਾ। ਇਹ ਕਹਿੰਦੇ ਅਕਾਲ ਬੁੰਗੇ ਤੇ ਬੈਠੇ ਭਾਈ ਮਨੀ ਸਿੰਘ ਹੱਥ ਜੋੜਦਿਆਂ ਖੜ੍ਹੇ ਹੋ ਗਏ ਕਿ ਸਰਬ ਸਮਰੱਥ ਖਾਲਸਾ ਪੰਥ ਮੈਨੂੰ ਬਖਸ਼ ਲਵੇ ਤੇ ਮੇਰੇ ਲਈ ਐਨੀ ਕੁ ਅਰਦਾਸ ਸਤਿਗੁਰਾਂ ਦੇ ਚਰਨਾਂ ਤੇ ਕਰ ਦੇਵੇ ਕਿ ਪੰਥ ਦੇ ਮੇਰੇ ਝੋਲੀ ਪਾਏ ਇਹਨਾਂ ਬਚਨਾਂ ਨੂੰ ਪਾਲਦਿਆਂ ਹੋਇਆਂ ਮੇਰੇ ਮੂੰਹੋਂ ਇੱਕ ਵਾਰ ਵੀ ਹਾਏ ਨਾ ਨਿਕਲੇ। ਮੇਰੀ ਦੇਹ ਤੁਰਕਾਂ ਸਿਰ ਲੱਗੇ ਤੇ ਬੰਦ-ਬੰਦ ਕਟਵਾਉਂਦਿਆਂ ਹੋਇਆਂ ਮੇਰੀ ਸਿੱਖੀ ਕੇਸਾਂ ਸੁਆਸਾਂ ਸੰਗ ਨਿਭ ਜਾਵੇ। ਖਾਲਸਾ ਜੀ, ਇਹ ਇੱਕ ਦੇਹ ਵਿਚਾਰੀ ਕੀ ਸ਼ੈ ਹੈ? ਪੰਥ ਦੇ ਬਚਨਾਂ ਉੱਤੇ ਅਜਿਹੀਆਂ ਲੱਖਾਂ ਦੇਹਾਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ। ਦੇਹ ਤਾਂ ਆਉਣੀ ਜਾਣੀ ਹੈ, ਸਿੱਖੀ ਕਰਮਾਂ ਨਾਲ ਮਿਲਦੀ ਹੈ। ਬਸ ਐਨੀ ਬਸ ਐਨੀ ਜੋਦੜੀ ਹੈ ਕਿ ਖਾਲਸੇ ਅੱਗੇ ਕਿ ਮੇਰੀ ਸਿੱਖੀ ਪਾਰ ਚੜ੍ਹ ਜਾਣ ਦੀ ਅਰਦਾਸ ਕਰ ਦੇਵੇ। ਭਾਈ ਮਨੀ ਸਿੰਘ ਦੇ ਇਹ ਬੋਲ ਸੁਣਦਿਆਂ ਪੰਥ ਨੇ ਪੰਜਾਂ ਸਿੰਘਾਂ ਨੂੰ ਬੇਨਤੀ ਕੀਤੀ ਕਿ ਭਾਈ ਮਨੀ ਸਿੰਘ ਜੀ ਦੀ ਇਹ ਅਰਦਾਸ ਜ਼ਰੂਰ ਕੀਤੀ ਜਾਵੇ। ਹੁਣ ਉਹ ਵੇਲਾ ਆ ਗਿਆ ਸੀ ਦੀਵਾਲੀ ਦਾ ਜੋੜ ਮੇਲਾ ਲਾਉਣ ਲਈ। ਭਾਈ ਮਨੀ ਸਿੰਘ ਜੀ ਨੇ ਭਾਈ ਸੁਬੇਗ ਸਿੰਘ ਰਾਹੀਂ ਕਾਜੀ ਅਬਦੁਲ ਰਜ਼ਾਕ ਨਾਲ ਗੱਲ ਕਰ ਲਈ ਕਿ ਲਾਹੌਰ ਦਰਬਾਰ ਨੂੰ ਦਸ ਹਜ਼ਾਰ ਟਕੇ ਦਿੱਤੇ ਜਾਣਗੇ, ਜਿਸ ਬਦਲੇ mughal ਦੀਵਾਲੀ ਦੇ ਜੋੜ ਮੇਲੇ ਵਿੱਚ ਕੋਈ ਖਲਲ ਨਹੀਂ ਪਾਉਣਗੇ। ਜ਼ਕਰੀਆ ਇਸ ਗੱਲ ਤੇ ਸਹਿਮਤ ਹੋ ਗਿਆ। ਬਿਨਾਂ ਕਿਸੇ ਕਾਰਨ ਉਹ ਸਿੱਖਾਂ ਨਾਲ ਕੋਈ ਝੜਪ ਚਾਹੁੰਦਾ ਵੀ ਨਹੀਂ ਸੀ। ਹੁਣ ਤਾਂ ਉਸ ਨੂੰ ਸਗੋਂ ਦਸ ਹਜ਼ਾਰ ਟਕੇ ਮਿਲ ਰਹੇ ਸਨ। ਨਵਾਬ ਨੇ ਸਿੱਖਾਂ ਵੱਲ ਸੁਨੇਹਾ ਘੱਲ ਦਿੱਤਾ ਕਿ ਤੁਸੀਂ ਇਕਰਾਰ ਕੀਤੀ ਰਕਮ ਤਿਆਰ ਰੱਖਿਓ, ਸਾਡੇ ਵੱਲੋਂ ਕੋਈ ਰੁਕਾਵਟ ਨਹੀਂ ਪਾਈ ਜਾਵੇਗੀ। ਖਾਨ ਬਹਾਦਰ ਨੇ ਪੈਸਿਆਂ ਦੀ ਉਗਰਾਹੀ ਲਈ ਇੱਕ ਦਰੋਗਾ ਵੀ ਅੰਮ੍ਰਿਤਸਰ ਬਿਠਾ ਦਿੱਤਾ। ਭਾਈ ਮਨੀ ਸਿੰਘ ਨੇ ਸਿੱਖ ਸੰਗਤਾਂ ਨੂੰ ਜੋੜ ਮੇਲੇ ਲਈ ਸਭ ਪਾਸੇ ਸੱਦੇ ਘਲਾ ਦਿੱਤੇ ਤੇ ਪੰਥ ਮੇਲਾ ਧੂਮ-ਧਾਮ ਨਾਲ ਮਨਾਉਣ ਲਈ ਤਿਆਰੀ ਕਰਨ ਲੱਗਾ।
ਲੰਮੇ ਸਮੇਂ ਤੋਂ ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ ਤਿਹਾਏ ਬੈਠੇ ਸਿੱਖ ਅੰਮ੍ਰਿਤਸਰ ਸਾਹਿਬ ਆਉਣ ਲਈ ਕਮਰ ਕੱਸੇ ਕਰਨ ਲੱਗੇ। ਇੱਧਰ ਜਦ ਇਸ ਸੰਧੀ ਦੀ ਖਬਰ ਲੱਖੂ ਖੱਤਰੀ ਨੂੰ ਲੱਗੀ ਤਾਂ ਉਸ ਨੂੰ ਸਣੇ ਕੱਪੜੇ ਅੱਗ ਲੱਗ ਗਈ। ਉਹ ਉਸ ਵੇਲੇ ਨਵਾਬ ਕੋਲੇ ਗਿਆ ਤੇ ਉਸ ਦੇ ਕੰਨ ਭਰਨੇ ਸ਼ੁਰੂ ਕਰਤੇ। ਹਜੂਰ, ਲੁੱਟ ਮਾਰ ਕਰਨ ਵਾਲੀ ਕੌਮ ਹੈ, ਜਰਾਇਮ ਪੇਸ਼ਾ ਲੋਕ ਨੇ, ਇਹਨਾਂ ਨਾਲ ਕਾਹਦੀ ਸੰਧੀ? ਇਹਨਾਂ ਇਕੱਠੇ ਹੋ ਕੇ ਸਾਨੂੰ ਹੀ ਪੈ ਜਾਣਾ। ਤੁਹਾਡਾ ਪੈਸਿਆਂ ਲਈ ਬਿਠਾਇਆ ਦਰੋਗਾ ਹੀ ਪਹਿਲਾਂ ਝਟਕਾਉਣਾ ਇਹਨਾਂ ਨੇ। ਜਿਨ੍ਹਾਂ ਦਾ ਕਿੱਤਾ ਹੀ ਦੰਗਾ ਹੈ, ਉਹ ਕਦ ਟਿਕ ਕੇ ਬੈਠ ਸਕਦੇ ਨੇ? ਲੱਖੂ ਦੀ ਗੱਲ ਸੁਣ ਕੇ ਨਵਾਬ ਦੇ ਅੰਦਰ ਵੀ ਘਬਰਾਹਟ ਉਸਲਵੱਟੇ ਲੈਣ ਲੱਗ ਗਈ। ਉਸਨੇ ਫੌਜ ਦੀ ਇੱਕ ਵੱਡੀ ਟੁਕੜੀ ਲਖਪਤ ਰਾਏ ਦੀ ਅਗਵਾਈ ਵਿੱਚ ਅੰਮ੍ਰਿਤਸਰ ਵੱਲ ਤੋਰ ਦਿੱਤੀ, ਪਰ ਉਹਨਾਂ ਨੂੰ ਇਹ ਤਾਕੀਦ ਕਰ ਦਿੱਤੀ ਕਿ ਫੌਜ ਦਾ ਡੇਰਾ ਬਾਹਰ ਰਾਮ ਤੀਰਥ ਦੇ ਸਥਾਨ ਤੇ ਕਰਵਾ ਲਿਆ ਜਾਵੇ ਤਾਂ ਕਿ ਲੋੜ ਪੈਣ ਤੇ ਤੁਰੰਤ ਚੜ੍ਹਾਈ ਕੀਤੀ ਜਾ ਸਕੇ। ਜੇ ਉਹਨਾਂ ਕੋਈ ਲੁੱਟ ਮਾਰ ਦੀ ਸਕੀਮ ਕੀਤੀ ਵੀ ਹੋਈ ਤਾਂ ਫੌਜ ਦੇਖ ਕੇ ਨਹੀਂ ਕਰਨਗੇ। ਪਰ ਲੱਖੂ ਦੀ ਨੀਤੀ ਤਾਂ ਕੁਝ ਹੋਰ ਸੀ। ਉਸ ਦੇ ਅੰਦਰ ਖੁਰਾਫਾਤ ਇਹ ਚੱਲ ਰਹੀ ਸੀ ਕਿ ਕਿਸੇ ਵੀ ਤਰ੍ਹਾਂ ਜਦ ਸਿੱਖ ਦਰਬਾਰ ਸਾਹਿਬ ਦੇ ਅੰਦਰ ਇਕੱਤਰ ਹੋ ਜਾਣ ਤਾਂ ਉਹਨਾਂ ਨੂੰ ਘੇਰਾ ਪਾ ਲਿਆ ਜਾਵੇ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਗਿਣਤੀ ਵਿੱਚ ਉਹਨਾਂ ਨੂੰ ਪਾਰ ਬੁਲਾ ਦਿੱਤਾ ਜਾਵੇ। ਸਿੰਘਾਂ ਨੂੰ ਤਾਂ ਪਹਿਲਾਂ ਹੀ ਤੁਰਕਾਂ ਦੀ ਨੀਤ ਤੇ ਸ਼ੱਕ ਸੀ। ਇਸ ਫੌਜ ਦੇ ਆਉਣ ਨਾਲ ਉਹ ਯਕੀਨ ਬਣ ਗਿਆ। ਸੋ ਜਿੰਨੇ ਕੁ ਸਿੱਖ ਆਏ ਸਨ, ਇਸ਼ਨਾਨ ਕਰਕੇ ਪਰਤ ਗਏ ਤੇ ਬਾਕੀਆਂ ਨੂੰ ਭਾਈ ਮਨੀ ਸਿੰਘ ਨੇ ਆਉਣ ਤੋਂ ਰੋਕ ਦਿੱਤਾ। ਰੋਸ ਵਿੱਚ ਆਏ ਮੁੜਦੇ ਹੋਏ ਸਿੰਘਾਂ ਨਾਲ ਕੁਝ ਥਾਈਂ ਮੁਗਲਾਂ ਦੀਆਂ ਝੜਪਾਂ ਵੀ ਹੋਈਆਂ, ਜਿਨ੍ਹਾਂ ਵਿੱਚ ਉਹ ਕਈ ਤੁਰਕਾਂ ਦਾ ਮੱਕੂ ਠੱਪ ਗਏ ਤੇ ਨਾਲ ਹੀ ਕਈ ਚੌਧਰੀਆਂ ਦੇ ਵੀ ਸੋਧੇ ਲਾ ਗਏ। ਲੱਖੂ ਖੱਤਰੀ ਨੂੰ ਨਾਲ ਲੈ ਕੇ ਦਰੋਗਾ ਭਾਈ ਮਨੀ ਸਿੰਘ ਤੋਂ ਤੈਅ ਕੀਤੀ ਹੋਈ ਰਕਮ ਲੈਣ ਲਈ ਹਾਜ਼ਰ ਹੋਇਆ। ਜਦ ਭਾਈ ਸਾਹਿਬ ਨੇ ਕਿਹਾ ਕਿ ਮੇਲਾ ਤਾਂ ਤੁਸੀਂ ਲੱਗਣ ਹੀ ਨਹੀਂ ਦਿੱਤਾ, ਤਾਂ ਗੁੱਸੇ ਵਿੱਚ ਲੱਖੂ ਬੋਲਿਆ, ਮੇਲਾ ਤਾਂ ਤਾਂ ਲੱਗਦਾ ਨਾ ਜੇ ਤੁਸੀਂ ਮੇਲਾ ਲਾਉਣ ਦੀ ਨੀਤ ਨਾਲ ਇਕੱਠੇ ਹੋ ਰਹੇ ਹੁੰਦੇ। ਤੁਹਾਡੇ ਅੰਦਰ ਤਾਂ ਹੋਰ ਖੁਰਾਫਾਤਾਂ ਚੱਲ ਰਹੀਆਂ ਸਨ। ਉਹ ਤਾਂ ਸਾਡੀ ਸੈਨਾ ਹੀ ਸੁਚੇਤ ਸੀ, ਨਹੀਂ ਤਾਂ ਤੁਸੀਂ ਕਦ ਢਿੱਲ ਗੁਜ਼ਾਰਨੀ ਸੀ। ਚੁੱਪਚਾਪ ਦਸ ਹਜ਼ਾਰ ਸਾਡੇ ਹਵਾਲੇ ਕਰੋ, ਕਿਤੇ ਹੋਰ ਨਾ ਜਾ ਜਾਂਦੀ ਕਰਵਾ ਲਿਓ। ਪਰ ਭਾਈ ਮਨੀ ਸਿੰਘ ਜੀ ਨੇ ਪੈਸੇ ਦੇਣੋਂ ਕੋਰੀ ਨਾਂਹ ਕਰਤੀ ਤੇ ਲੱਖੂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਭਾਈ ਮਨੀ ਸਿੰਘ ਦੇ ਨਾਲ ਹੀ ਉਹਨਾਂ ਦੇ ਭਰਾ ਭਾਈ ਜਗਤ ਸਿੰਘ ਤੇ ਦੋ ਪੁੱਤਰ ਚਿੱਤਰ ਸਿੰਘ ਤੇ ਗੁਰਬਖਸ਼ ਸਿੰਘ ਨੂੰ ਵੀ ਫੜ ਕੇ ਲਾਹੌਰ ਲਿਆਂਦਾ ਗਿਆ। ਜੋ ਇਕਰਾਰ ਹੋਇਆ ਸੀ ਉਸ ਅਨੁਸਾਰ ਦਸ ਹਜ਼ਾਰ ਤਾਂ ਤੁਹਾਨੂੰ ਭਰਨਾ ਹੀ ਪਵੇਗਾ। zakriya khan ਬੋਲਿਆ, ਇਕਰਾਰ ਤੇ ਪੂਰੇ ਕਦੋਂ ਉਤਰੇ ਹੋ ਤੁਸੀਂ? ਇਕਰਾਰ ਤਾਂ ਹੋਇਆ ਸੀ ਕਿ ਤੁਸੀਂ ਬਿਨਾਂ ਕਿਸੇ ਖਰਾਬੀ ਦੇ ਮੇਲਾ ਲੱਗਣ ਦਿਓ। ਕੀ ਸੱਚਮੁੱਚ ਤੁਸੀਂ ਕੋਈ ਖਰਾਬੀ ਨਹੀਂ ਕੀਤੀ? ਤੇ ਜੇ ਅਸੀਂ ਉੱਥੇ ਨਾ ਪਹੁੰਚਦੇ ਤਾਂ ਤੁਸੀਂ ਬਸ ਮੇਲਾ ਲਾ ਕੇ ਚੁੱਪਚਾਪ ਆਪਣੇ ਪਿੰਡਾਂ ਨੂੰ ਪਰਤ ਜਾਣਾ ਸੀ। ਐਡੇ ਭਲੇ ਐਡੇ ਭਲੇ ਮਾਨਸੀ ਹੋ ਤੁਸੀਂ ਤਾਂ।
ਇਸ ਤੋਂ ਪਹਿਲਾਂ ਕਿ ਜ਼ਕਰੀਆ ਕੁਝ ਬੋਲਦਾ, ਲੱਖੂ ਨੇ ਹੋਰ ਭੜਾਸ ਕੱਢੀ। ਲਾਹੌਰ ਦੀ ਸਿੱਖ ਸੰਗਤ ਤੇ ਕੁਝ ਹੋਰ ਸ਼ਾਹੂਕਾਰ zakriya khan ਨੂੰ ਕਹਿਣ ਲੱਗੇ ਕਿ ਜੇ ਭਾਈ ਮਨੀ ਸਿੰਘ ਜੀ ਨੂੰ ਰਿਹਾਅ ਕਰ ਦਿੱਤਾ ਜਾਏ ਤਾਂ ਬਣਦੇ ਦਸ ਹਜ਼ਾਰ ਟਕੇ ਉਹ ਚੁਕਾ ਸਕਦੇ ਨੇ। ਇਹ ਸੁਣਦਿਆਂ ਹੀ ਭਾਈ ਮਨੀ ਸਿੰਘ ਜੀ ਨੇ ਉਹਨਾਂ ਨੂੰ ਵਰਜਿਆ, ਨਾ ਭਾਈ ਗੁਰਮੁਖੋ, ਇੱਕ ਟਕਾ ਨਹੀਂ ਦੇਣਾ ਇਹਨਾਂ ਤੁਰਕਾਂ ਨੂੰ। ਬਚਨ ਤੋਂ ਇਹ ਖਿਸਕੇ ਨੇ, ਅਸੀਂ ਨਹੀਂ। ਅੰਮ੍ਰਿਤਸਰ ਸਾਹਿਬ ਤੇ ਫੌਜਾਂ ਚਾੜ੍ਹ ਕੇ ਇਕਰਾਰ ਇਹਨਾਂ ਨੇ ਤੋੜਿਆ, ਸੋ ਐਨੀ ਕੁ ਬੇਨਤੀ ਪ੍ਰਵਾਨ ਕਰਿਓ। ਕੁਝ ਹੋਰ ਸੰਗਤਾਂ ਟਕਿਆਂ ਦੀਆਂ ਥੈਲੀਆਂ ਹੱਥਾਂ ਵਿੱਚ ਫੜ ਹਾਜ਼ਰ ਹੋ ਗਈਆਂ। ਉਹਨਾਂ ਪਹਿਲਾਂ ਭਾਈ ਮਨੀ ਸਿੰਘ ਨੂੰ ਬੇਨਤੀ ਕੀਤੀ, ਭਾਈ ਸਾਹਿਬ ਜੀ, ਕਿੱਡਾ ਵੱਡਾ ਕਲੰਕ ਲੱਗੇਗਾ ਸਾਡੇ ਲਾਹੌਰੀ ਸਿੱਖਾਂ ਦੇ ਮੱਥੇ ਤੇ ਕਿ ਚਾਰ ਛਿੱਲੜਾਂ ਪਿੱਛੇ ਭਾਈ ਮਨੀ ਸਿੰਘ ਜਿਹੇ ਬ੍ਰਹਮ ਗਿਆਨੀ ਨੂੰ ਨਹੀਂ ਛੁਡਵਾ ਸਕੇ। ਕਿਰਪਾ ਕਰਕੇ ਸਾਨੂੰ ਇਸ ਦਾਗ ਤੋਂ ਬਚਾਓ ਤੇ ਪੈਸੇ ਚੁਕਾ ਲੈਣ ਦਿਓ। ਪਿਆਰੇ ਗੁਰਮੁਖ ਭਾਈਓ, ਮੇਰੇ ਮੱਥੇ ਕਿੱਡਾ ਦਾਗ ਲੱਗੇਗਾ ਕਿ ਪੰਥ ਦੇ ਬਚਨ ਨਹੀਂ ਪਾਲ ਸਕਿਆ। ਜਦ ਨਿਭਣ ਦਾ ਸਮਾਂ ਆਇਆ ਤਾਂ ਖਿਸਕ ਗਿਆ। ਤੁਸੀਂ ਮੇਰੀ ਬੇਨਤੀ ਪ੍ਰਵਾਨ ਕਰੋ ਤੇ ਇਹ ਵੇਲਾ ਜੋ ਪੰਥ ਦੇ ਬਚਨਾਂ ਨੂੰ ਆਪਣੀ ਦੇਹ ਤੇ ਹੰਢਾਉਣ ਦਾ ਮੈਨੂੰ ਸਤਿਗੁਰਾਂ ਨੇ ਬਖਸ਼ਿਆ ਹੈ, ਇਸ ਦਾ ਲਾਹਾ ਮੈਨੂੰ ਖੱਟ ਲੈਣ ਦਿਓ। ਤੁਸੀਂ ਸਾਰੇ ਮਾਈ ਭਾਈ ਮਿਲ ਕੇ ਮੇਰੇ ਸਿਦਕ ਦੀ ਅਡੋਲਤਾ ਲਈ ਅਰਦਾਸ ਕਰੋ। ਭਾਈ ਮਨੀ ਸਿੰਘ ਜੀ ਦੇ ਇਹ ਬੋਲ ਜਦ ਖਾਨੂ ਨੇ ਸੁਣੇ ਤਾਂ ਝੱਟ ਕਾਜੀ ਨੂੰ ਬੁਲਾਇਆ ਤੇ ਬੋਲਿਆ, ਕਾਜੀ ਸਾਹਿਬ, ਤੁਸੀਂ ਦੱਸੋ ਕੈਸੀ ਸਜ਼ਾ ਦੇਣੀ ਚਾਹੀਦੀ ਹੈ ਇਸ ਇਕਰਾਰ ਤੋਂ ਮੁੱਕਰਨ ਵਾਲੇ ਨੂੰ? ਕਿਉਂ ਨਾ ਇਸ ਦੇ ਬੰਦ-ਬੰਦ ਕੱਟ ਦਿੱਤੇ ਜਾਣ? ਆਪਣੇ ਫਤਵਿਆਂ ਦੇ ਥੈਲੇ ਵਿੱਚੋਂ ਇੱਕ ਫਰਮਾਨ ਕੱਢਦਾ ਹੋਇਆ ਕਾਜੀ ਬੋਲਿਆ। ਤੇ ਕਾਜੀ ਜਿਉਂ ਹੀ ਬੋਲਿਆ, ਇੱਕ ਮੁਸਕਰਾਹਟ ਭਾਈ ਮਨੀ ਸਿੰਘ ਜੀ ਦੇ ਚਿਹਰੇ ਉੱਤੇ ਰਵਾਂ ਹੋ ਗਈ। ਧੰਨ ਭਾਈ ਮਨੀ ਸਿੰਘ ਜੀ ਦੀ ਦ੍ਰਿੜਤਾ, ਲਾਹੌਰੀ ਸਿੱਖਾਂ ਵਿੱਚੋਂ ਕੋਈ ਬੋਲਿਆ। ਨਹੀਂ ਭਾਈ, ਭਾਈ ਮਨੀ ਸਿੰਘ ਇਹ ਸੁਣਦਿਆਂ ਬੋਲੇ, ਧੰਨ ਤਾਂ ਖਾਲਸੇ ਪੰਥ ਦੇ ਮੂੰਹੋਂ ਨਿਕਲੇ ਬਚਨ ਨੇ। ਸਿੰਘਾਂ ਦੀ ਕਤਲਗਾਹ ਕਰਕੇ ਜਾਣੇ ਜਾਂਦੇ ਨਖਾਸ ਚੌਂਕ ਵਿੱਚ ਸਿੱਖ ਸੰਗਤਾਂ ਦੇ ਨਾਲ ਤਮਾਸ਼ਬੀਨਾਂ ਦਾ ਵੀ ਇਕੱਠ ਹੋ ਗਿਆ। ਜਲਾਦ ਟੋਕੇ ਦੀ ਧਾਰ ਤਿੱਖੀ ਕਰ ਰਿਹਾ। ਭਾਈ ਮਨੀ ਸਿੰਘ ਅਲੌਕਿਕ ਅਡੋਲਤਾ ਨਾਲ ਬੈਠੇ ਹਨ। ਜਲਾਦ ਨੇ ਭਾਈ ਮਨੀ ਸਿੰਘ ਜੀ ਦਾ ਹੱਥ ਫੜਿਆ ਤੇ ਲੱਕੜ ਦੇ ਇੱਕ ਗੁੱਤਕੇ ਜਿਹੇ ਉੱਤੇ ਰੱਖਿਆ। ਜਿਉਂ ਹੀ ਗੁੱਟ ਉੱਤੇ ਵਾਰ ਕਰਨ ਲਈ ਜਲਾਦ ਟੋਕਾ ਉਤਾਂਹ ਨੂੰ ਲੈ ਕੇ ਗਿਆ ਤਾਂ ਭਾਈ ਮਨੀ ਸਿੰਘ ਜੀ ਬੋਲੇ, ਕਾਹਲ ਵਿੱਚ ਹੈ ਭਾਈ? ਜਲਾਦ ਨੂੰ ਕੋਈ ਜਵਾਬ ਨਹੀਂ ਔੜਿਆ, ਪਰ ਭਾਈ ਮਨੀ ਸਿੰਘ ਉਸ ਦੇ ਮੱਥੇ ਦੀਆਂ ਤਿਉੜੀਆਂ ਵਿੱਚੋਂ ਕਿਉਂ ਪੜ੍ਹਦਿਆਂ ਬੋਲੇ, ਨੌਕਰ ਦਾ ਧਰਮ ਹੈ ਕਿ ਨੌਕਰੀ ਇਮਾਨਦਾਰੀ ਨਾਲ ਕਰੇ। ਤੂੰ ਨਵਾਬ ਦਾ ਸੇਵਾਦਾਰ ਹੈ ਤੇ ਮੈਂ ਪੰਥ ਦਾ ਚਾਕਰ ਹਾਂ। ਤੂੰ ਆਪਣੇ ਮਾਲਕ ਦਾ ਹੁਕਮ ਬਜਾ ਤੇ ਮੈਂ ਆਪਣੇ ਮਾਲਕ ਦਾ ਬਚਨ ਪਾਲਦਾ। ਕਹਿਣਾ ਕੀ ਚਾਹੁੰਦੇ ਹੋ? ਜਲਾਦ ਨੂੰ ਕਦੋਂ ਕੋਈ ਸੇਵਾਦਾਰ ਕਹਿੰਦਾ ਹੈ? ਸੋ ਜਲਾਦ ਕੁਛ ਹੈਰਾਨੀ ਨਾਲ ਭਰ ਗਿਆ।
ਤੈਨੂੰ ਪਤਾ ਬੰਦ ਕਿਹੜੇ ਤੇ ਕਿੰਨੇ ਹੁੰਦੇ ਨੇ? ਹਾਂ, ਚਾਰ, ਦੋ ਬਾਹਾਂ ਦੇ ਤੇ ਦੋ ਲੱਤਾਂ ਦੇ। ਨਹੀਂ ਭਾਈ, ਜੇ ਮੈਂ ਹੁਣ ਤੈਨੂੰ ਦੱਸਣ ਲੱਗ ਪਿਆ ਤਾਂ ਸਮਾਂ ਲੱਗ ਜੂਗਾ। ਸੋ ਤੂੰ ਇਉਂ ਕਰ, ਜਿੱਥੋਂ ਜਿੱਥੋਂ ਮੈਂ ਦੱਸਦਾ ਹਾਂ ਉੱਥੇ ਉੱਥੇ ਟੋਕਾ ਚਲਾਈ ਜਾ। ਤੁਮ ਬੰਦ ਬੰਦ ਕੋ ਜਾਣਤ ਨਾਹੀ, ਮੈਂ ਬੰਦ ਬੰਦ ਨਿਜ ਦਿਓ ਬਤਾਈ। ਭਾਈ ਮਨੀ ਸਿੰਘ ਜੀ ਨੇ ਖੱਬੇ ਹੱਥ ਦੀ ਉਂਗਲ ਨਾਲ ਸੱਜੇ ਹੱਥ ਦੀ ਪਹਿਲੀ ਉਂਗਲ ਦੇ ਪਹਿਲੇ ਪੋਟੇ ਵੱਲ ਇਸ਼ਾਰਾ ਕੀਤਾ। ਜਲਾਦ ਨੇ ਟੋਕਾ ਚਲਾਇਆ, ਉਂਗਲ ਦਾ ਬੰਦ ਕੱਟਿਆ ਗਿਆ। ਖਲੋਤੀ ਸੰਗਤ ਦੇ ਮੂੰਹੋਂ ਵਾਹਿਗੁਰੂ ਨਿਕਲਿਆ। ਫਿਰ ਭਾਈ ਸਾਹਿਬ ਨੇ ਪਹਿਲੀ ਉਂਗਲ ਦਾ ਦੂਜਾ ਤੇ ਫਿਰ ਤੀਜਾ ਪੋਟਾ ਕਟਵਾਇਆ। ਪਹਿਲਾ, ਦੂਜਾ ਤੇ ਤੀਜਾ। zakriya khan ਨੇ ਲਖਪਤ ਰਾਏ ਸਣੇ ਸਾਰੇ ਦਰਬਾਰੀਆਂ ਦੇ ਮੱਥੇ ਹੈਰਾਨੀ ਤੇ ਚਿੰਤਾ ਨਾਲ ਭਰੇ ਹੋਏ ਸੀ। ਹੈਰਾਨੀ ਤਾਂ ਭਾਈ ਮਨੀ ਸਿੰਘ ਦੀ ਦ੍ਰਿੜਤਾ ਤੇ ਸਿਦਕ ਨੂੰ ਦੇਖ ਕੇ ਹੋ ਰਹੀ ਸੀ ਤੇ ਚਿੰਤਾ ਇਸ ਗੱਲ ਦੀ ਹੋ ਰਹੀ ਸੀ ਕਿ ਜਿਹੜੇ ਮੌਤ ਨੂੰ ਇਸ ਤਰ੍ਹਾਂ ਮਖੌਲ ਕਰਦੇ ਹੋਣ, ਉਹਨਾਂ ਨੂੰ ਕਿਵੇਂ ਮਾਰਿਆ ਜਾ ਸਕਦਾ। ਇੱਧਰ ਭਾਈ ਸਾਹਿਬ ਨੇ ਹਰ ਉਂਗਲ ਦੇ ਤਿੰਨ, ਅੰਗੂਠੇ ਦੇ ਦੋ ਤੇ ਇੱਕ ਟੋਕਾ ਗੁੱਟ ਤੇ ਚਲਵਾ ਕੇ ਸੱਜਾ ਹੱਥ ਕੁੱਲ ਪੰਦਰਾਂ ਥਾਵਾਂ ਤੋਂ ਕਟਵਾਇਆ। ਇਹਨੂੰ ਕਹਿੰਦੇ ਨੇ ਭਾਈ ਬੰਦ ਬੰਦ ਕੱਟਣਾ। ਨਾ ਜਲਾਦ, ਨਾ ਜ਼ਕਰੀਆ, ਨਾ ਲੱਖੂ ਤੇ ਨਾ ਕੋਈ ਹੋਰ ਦਰਬਾਰੀ ਭਾਈ ਸਾਹਿਬ ਦੇ ਇਹ ਕਹਿਣ ਤੇ ਕੋਈ ਵੀ ਨਹੀਂ ਬੋਲਿਆ। ਉਹਨਾਂ ਦੇ ਇਹਨਾਂ ਬੋਲਾਂ ਤੇ ਸਭ ਪਾਸੇ ਸੁੰਨ ਪਸਰ ਗਈ। ਇਹ ਚੁੱਪੀ ਸਿੱਖ ਸੰਗਤਾਂ ਦੇ ਵਾਹਿਗੁਰੂ ਕਹਿਣ ਤੇ ਟੁੱਟੀ। ਜਲਾਦ ਨੇ ਟੋਕਾ ਮੋਢੇ ਉੱਤੇ ਮਾਰਨ ਲਈ ਚੱਕਿਆ ਤਾਂ ਭਾਈ ਸਾਹਿਬ ਨੇ ਕੂਹਣੀ ਅੱਗੇ ਕਰਤੀ। ਇਸ ਤਰ੍ਹਾਂ ਸੱਜੀ ਬਾਂਹ ਸਤਾਰਾਂ ਥਾਵਾਂ ਤੋਂ ਕੱਟੀ ਗਈ। ਜਦ ਜਲਾਦ ਨੇ ਮੋਢੇ ਤੇ ਵਾਰ ਕੀਤਾ ਤਾਂ ਭਾਈ ਮਨੀ ਸਿੰਘ ਜੀ ਦੇ ਮੂੰਹੋਂ ਇਹ ਬੋਲ ਨਿਕਲੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਇਹ ਕੀ ਬੋਲ ਰਿਹਾ ਹੈ? zakriya khan ਲੱਖੂ ਵੱਲ ਵੇਖਦਾ ਹੋਇਆ ਬੋਲਿਆ। ਸੁਖਮਨੀ, ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਨੇ ਭਾਈ ਸਾਹਿਬ। ਅੱਖਾਂ ਭਰਦਿਆਂ ਭਾਈ ਸੁਬੇਗ ਸਿੰਘ ਬੋਲੇ। ਸੱਜੀ ਬਾਂਹ ਕੱਟ ਕੇ ਜਲਾਦ ਖੱਬੀ ਵੱਲ ਹੋਇਆ। ਉਸਨੇ ਖੱਬੇ ਹੱਥ ਦੀ ਪਹਿਲੀ ਉਂਗਲ ਦੇ ਪਹਿਲੇ ਪੋਟੇ ਤੇ ਵਾਰ ਕੀਤਾ ਤਾਂ ਭਾਈ ਮਨੀ ਸਿੰਘ ਮੁਸਕਰਾਏ। ਉਹ ਜਾਣ ਗਏ ਸੀ ਵੀ ਜਲਾਦ ਨੂੰ ਹੁਣ ਬੰਦ ਯਾਦ ਹੋ ਗਏ ਨੇ। ਚੌਦਾਂ ਥਾਵਾਂ ਤੋਂ ਉਂਗਲਾਂ, ਫਿਰ ਗੁੱਟ, ਕੂਹਣੀ, ਮੋਢਾ, ਖੱਬੀ ਬਾਂਹ ਵੀ ਸਤਾਰਾਂ ਥਾਵਾਂ ਤੋਂ ਕੱਟੀ ਗਈ। ਫਿਰ ਸੱਜੇ ਪੈਰ ਦੀਆਂ ਉਂਗਲਾਂ ਦੇ ਪੋਟੇ, ਗਿੱਟਾ, ਗੋਡਾ ਤੇ ਫਿਰ ਖੱਬਾ। ਜਦ ਇਹ ਵਰਤਾਰਾ ਵਾਪਰ ਰਿਹਾ ਸੀ ਤਾਂ ਭੀੜ ਦੇ ਮਗਰੋਂ ਇੱਕ ਸੂਫੀ ਸੰਤ ਲੰਘ ਰਿਹਾ ਸੀ। ਕੀ ਹੋ ਰਿਹਾ ਇੱਥੇ? ਉਹਨੇ ਕਿਸੇ ਕੋਲ ਭੀੜ ਦੇ ਵਿੱਚ ਖੜ੍ਹੇ ਕਿਸੇ ਮੁਸਲਮਾਨ ਲਾਹੌਰੀ ਨੂੰ ਪੁੱਛਿਆ।
ਇੱਕ ਸੰਤ ਕਤਲ ਕੀਤਾ ਜਾ ਰਿਹਾ। ਕਿਵੇਂ? ਸਰੀਰ ਟੋਟੇ-ਟੋਟੇ ਕਰਕੇ। ਪਰ ਕਤਲ ਹੋਣ ਵਾਲਾ ਐਨੀ ਹੌਲੀ ਸੁਰ ਵਿੱਚ ਚੀਕਾਂ ਕਿਉਂ ਮਾਰ ਰਿਹਾ? ਤੈਨੂੰ ਸੁਣ ਰਹੀਆਂ ਚੀਕਾਂ ਕਤਲ ਹੋਣ ਵਾਲਾ ਨਹੀਂ ਮਾਰ ਰਿਹਾ, ਇਹ ਤਾਂ ਭੀੜ ਵਿੱਚੋਂ ਆ ਰਹੀਆਂ ਨੇ। ਭੀੜ ਮਾਰ ਰਹੀ ਹੈ ਇਹ ਚੀਕਾਂ, ਤੇ ਹੋ ਸਕਦਾ ਜੱਲਾਦ ਨੇ ਵੀ ਮਾਰੀ ਹੋਵੇ ਇੱਕ ਅੱਧੀ ਚੀਕ, ਪਰ ਕਤਲ ਹੋਣ ਵਾਲਾ ਨਹੀਂ ਮਾਰ ਰਿਹਾ। ਕਮਾਲ ਕਰਦਾ ਤੂੰ, ਬੰਦੇ ਦੇ ਅੰਗ ਕੱਟੇ ਜਾ ਰਹੇ ਨੇ ਤੇ ਉਹ ਚੀਕ ਨਹੀਂ ਰਿਹਾ। ਸ਼ਾਇਦ ਤੂੰ ਸੁਣਿਆ ਨਹੀਂ, ਇੱਕ ਸਿੱਖ ਸੰਤ ਨੂੰ ਮਾਰਿਆ ਜਾ ਰਿਹਾ ਹੈ ਤੇ ਚੀਕਾਂ ਦੀ ਥਾਵੇਂ ਉਹ ਮੁਸਕਰਾ ਰਿਹਾ ਹੈ। ਯਾ ਖੁਦਾ, ਮਨਸੂਰ ਸਿੱਖਾਂ ਵਿੱਚ ਵੀ ਪੈਦਾ ਹੋ ਗਿਆ? ਕਿਹੜੀ ਦੁਨੀਆ ਵਿੱਚ ਰਹਿਣਾ ਬਾਬਾ, ਇਹ ਤਾਂ ਪੰਥ ਹੀ ਮਨਸੂਰਾਂ ਦਾ ਹੈ। ਲਾਹੌਰੀ ਦਾ ਜਵਾਬ ਸੁਣ ਕੇ ਸੂਫੀ ਦਾ ਚਿੱਤ ਕੀਤਾ ਕਿ ਉਹ ਐਸੀ ਮਹਾਨ ਰੂਹ ਦੀ ਇੱਕ ਝਲਕ ਹੀ ਪਾ ਲਵੇ। ਉਹ ਅੱਗੇ ਵਧਿਆ, ਭੀੜ ਨੂੰ ਚੀਰਦਾ ਹੋਇਆ ਮੂਹਰਲੀ ਕਤਾਰ ਵਿੱਚ ਆ ਗਿਆ। ਸੂਫੀ ਹੁਣ ਸਿਰਫ ਹੈਰਾਨ ਹੀ ਨਹੀਂ ਸੀ, ਉਹ ਘਬਰਾ ਵੀ ਰਿਹਾ ਸੀ। ਉਹ ਸੋਚ ਰਿਹਾ ਸੀ, ਸੱਚਮੁੱਚ ਮਨਸੂਰ ਕੀ ਰੀਸ ਕਰੇਗਾ ਇਸ ਸੰਤ ਦੀ? ਉਸ ਦੇ ਤਾਂ ਸਿਰਫ ਹੱਥ ਹੀ ਕੱਟੇ ਗਏ ਸਨ। ਧੰਨ ਤਾਂ ਹੈ ਇਸ ਸਿੱਖ ਸੰਤ ਦੀ ਦ੍ਰਿੜਤਾ, ਜਿਸ ਨੇ ਮੁਸਕਰਾਉਂਦਿਆਂ ਹੋਇਆਂ ਸਾਰਾ ਸਰੀਰ ਹੀ ਕਟਵਾ ਲਿਆ। ਮਨਸੂਰ ਤਾਂ ਆਪਣੇ ਮਿੱਤਰਾਂ ਨੂੰ ਵੀ ਤਾਅਨੇ ਮਾਰਨੋਂ ਨਹੀਂ ਟਲਿਆ ਸੀ, ਪਰ ਕਮਾਲ ਦਾ ਨੂਰ ਹੈ ਇਸ ਸੰਤ ਦੇ ਚਿਹਰੇ ਉੱਤੇ, ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਗਿਲਾ ਨਹੀਂ। ਮਨਸੂਰ ਨੇ ਬਾਹਾਂ ਵਿੱਚੋਂ ਨਿਕਲਦਾ ਖੂਨ ਮੂੰਹ 'ਤੇ ਮਲ ਲਿਆ ਸੀ ਤਾਂ ਕਿ ਪੀਲਾ ਪੈ ਰਿਹਾ ਚਿਹਰਾ ਦੇਖ ਕੇ ਲੋਕ ਇਹ ਨਾ ਕਹਿਣ ਵੀ ਮਨਸੂਰ ਡੋਲ ਗਿਆ। ਪਰ ਇਸ ਸਿੱਖ ਸੰਤ ਦੇ ਚਿਹਰੇ 'ਤੇ ਤਾਂ ਗਜ਼ਬ ਲਾਲੀ ਛਾਈ ਹੋਈ ਹੈ। ਇਹਦਾ ਵਹਿ ਰਿਹਾ ਲਹੂ ਨਾੜਾਂ ਵਿੱਚ ਵਹਿਣ ਵਾਲਾ ਕਿਸੇ ਤਰਲ ਪਦਾਰਥ ਜਿਹਾ ਆਮ ਲਹੂ ਨਹੀਂ ਹੈ, ਇਹ ਤਾਂ ਆਬੇ ਹਯਾਤ ਹੈ। ਇਹ ਲਹੂ ਤਾਂ ਸਦੀਆਂ ਤੀਕ ਇਸ ਸੰਤ ਦੀ ਕੌਮ ਨੂੰ ਸੁਰਖ ਰੱਖੇਗਾ ਤੇ ਕਿਆਮਤ ਤੀਕ ਇਹ ਕੌਮ ਸੂਹੀ ਭਾ ਮਾਰਦੀ ਰਹੇਗੀ। ਇਹ ਪ੍ਰਸ਼ੰਸਾ ਭਰੀ ਹੈਰਾਨਗੀ ਦੇ ਨਾਲ-ਨਾਲ ਇਸ ਸੂਫੀ ਅੰਦਰ ਇੱਕ ਘਬਰਾਹਟ ਵੀ ਉਬਾੜੀਆਂ ਲੈ ਰਹੀ ਸੀ। ਉਸ ਨੂੰ ਤਬਰੇਜ਼ ਦੀ ਯਾਦ ਆ ਰਹੀ ਸੀ, ਸ਼ਮਸ ਤਬਰੇਜ਼, ਜਿਸ ਦੀ ਖੱਲ ਲਾਹ ਕੇ ਉਹਨੂੰ ਧੁੱਪੇ ਬਿਠਾ ਦਿੱਤਾ ਗਿਆ ਸੀ। ਇੱਕ ਸਮਾਂ ਆਇਆ ਜਦ ਉਹਨੂੰ ਭੁੱਖ ਸਤਾਉਣ ਲੱਗੀ। ਕੋਲ ਇੱਕ ਮਰੀ ਹੋਈ ਬਿੱਲੀ ਪਈ ਸੀ, ਜੋ ਉਸ ਨੇ ਚੱਕ ਲਈ ਤੇ ਸੂਰਜ ਵੱਲ ਦੇਖਦਾ ਬੋਲਿਆ, ਸਾਰੇ ਜਹਾਨ ਦੇ ਨਾਲ-ਨਾਲ ਕੀ ਤੂੰ ਵੀ ਮੇਰਾ ਦੁਸ਼ਮਣ ਬਣ ਗਿਆ? ਕੀ ਤੂੰ ਕੁਝ ਨੇੜੇ ਨਹੀਂ ਆ ਸਕਦਾ ਤਾਂ ਕਿ ਮੈਂ ਇਹ ਬਿੱਲੀ ਭੁੰਨ ਸਕਾਂ? ਤਬਰੇਜ਼ ਦੀ ਬਿੱਲੀ ਤਾਂ ਹੋ ਸਕਦਾ ਭੁੱਜ ਗਈ ਹੋਵੇ, ਪਰ ਲੋਕਾਈ ਸੇਕ ਨਾਲ ਤਰਾਹ-ਤਰਾਹ ਕਰ ਉੱਠੀ ਸੀ। ਤੇ ਜੇ ਇਸ ਸਿੱਖ ਸੰਤ ਨੇ ਮੂੰਹੋਂ ਕੋਈ ਐਸਾ ਬੋਲ ਕਹਿ ਦਿੱਤਾ ਤਾਂ ਉਹ ਝੱਟ ਸੱਤ ਬਲੈਤਾਂ ਤੋਂ ਪਾਰ ਚਲਾ ਜਾਏਗਾ। ਜੇ ਇਸ ਨੇ ਕੁਝ ਕਿਹਾ ਨਾ ਵੀ, ਪਰ ਆਪਣੇ ਅੰਦਰ ਹੀ ਸੋਚ ਲਿਆ ਕਿ ਇਸਲਾਮ ਭਲਾ ਪੰਥ ਨਹੀਂ ਹੈ, ਤਾਂ ਕੁੱਲ ਧਰਤੀ ਦੇ ਮੋਮਨ ਤਾਂ ਗਰਕ ਹੋ ਜਾਣਗੇ। ਕਹਿੰਦੇ ਨੇ ਕਿ ਇੱਕ ਮਸਤਾਨੇ ਨੂੰ ਪਿੰਡ ਵਾਲਿਆਂ ਨੇ ਮਸ਼ਕਰੀ ਕਰ ਦਿੱਤੀ ਸੀ ਤੇ ਉਸ ਦੇ ਇੱਕ ਬੋਲ ਨਾਲ ਅਠਾਰਾਂ ਨਗਰ ਤਬਾਹ ਕਰ ਦਿੱਤੇ ਸੀ, ਤੇ ਇਸ ਸੰਤ ਨੇ ਤਾਂ ਇਹਨਾਂ ਨੇ ਬੰਦ-ਬੰਦ ਕੱਟ ਦਿੱਤੇ ਨੇ। ਨਹੀਂ ਨਹੀਂ, ਇਸ ਤੋਂ ਪਹਿਲਾਂ ਕਿ ਇਹ ਕੋਈ ਕੌੜਾ ਬੋਲ ਕਹੇ, ਮੈਨੂੰ ਕੁਝ ਕਰਨਾ ਪਵੇਗਾ।
ਇਹ ਕੁਝ ਸੋਚਦਿਆਂ ਸੂਫੀ ਨੇ ਭਾਈ ਮਨੀ ਸਿੰਘ ਜੀ ਕੋਲ ਜਾ ਕੇ ਤਲਵਾਰ ਦਾ ਇੱਕ ਵਾਰ ਕੀਤਾ ਤੇ ਉਹਨਾਂ ਦਾ ਸੀਸ ਧੜ ਤੋਂ ਵੱਖ ਹੋ ਗਿਆ। ਭਾਈ ਮਨੀ ਸਿੰਘ ਨੇ ਪੰਥ ਦੇ ਕਹੇ ਬੋਲਾਂ ਦੀ ਲੱਜਪਾਲ ਦਿਖਾਈ। ਪੰਥ ਦੀ ਅਰਦਾਸ ਵੀ ਥਾਏਂ ਪਈ ਤੇ ਭਾਈ ਮਨੀ ਸਿੰਘ ਚੜ੍ਹਦੀ ਕਲਾ ਵਿੱਚ ਬੰਦ-ਬੰਦ ਕਟਵਾ ਕੇ ਸਿੱਖੀ ਸਵਾਸਾਂ ਸੰਗ ਨਿਭਾ ਗਏ। zakriya khan, Lakhu Khatri ਸਣੇ ਹੋਰ ਦਰਬਾਰੀ ਜੋ ਸਿੱਖ ਨੂੰ ਸਿਦਕੋਂ ਡੋਲਦਾ ਦੇਖਣ ਲਈ ਆਸਣ ਮੱਲੀ ਬੈਠੇ ਸਨ, ਸਭ ਨੂੰ ਮੂੰਹ ਦੀ ਖਾਣੀ ਪਈ। ਸ਼ਹੀਦ ਸਿੰਘ ਪਾਲਕੀ ਵਿੱਚ ਬਿਠਾ ਕੇ ਭਾਈ ਮਨੀ ਸਿੰਘ ਨੂੰ ਸਤਿਕਾਰ ਨਾਲ ਦਰਗਾਹ ਲੈ ਗਏ। ਕਲਗੀਧਰ ਪਾਤਸ਼ਾਹ ਜੀ ਨੇ ਭਾਈ ਮਨੀ ਸਿੰਘ ਨੂੰ ਸਾਹਿਬਜ਼ਾਦਿਆਂ ਦੇ ਡਿਊਟੀਦਾਰ ਦੀ ਸੇਵਾ ਬਖਸ਼ਿਸ਼ ਕੀਤੀ। ਭਾਈ ਸੁਬੇਗ ਸਿੰਘ ਤੇ ਹੋਰ ਲਾਹੌਰੀ ਸਿੱਖਾਂ ਨੇ ਭਾਈ ਮਨੀ ਸਿੰਘ ਜੀ ਤੇ ਉਹਨਾਂ ਨਾਲ ਸ਼ਹੀਦ ਕੀਤੇ ਗਏ ਬਾਕੀ ਸਿੱਖਾਂ ਦਾ ਸਿੱਖ ਰਹੁ ਰੀਤਾਂ ਨਾਲ ਸੰਸਕਾਰ ਕੀਤਾ। ਇਹਨਾਂ ਸ਼ਹੀਦ ਹੋਏ ਸਿੱਖ ਪਿਆਰਿਆਂ ਵਿੱਚ ਭਾਈ ਮਨੀ ਸਿੰਘ ਜੀ ਦੇ ਭਰਾ ਭਾਈ ਜਗਤ ਸਿੰਘ ਤੇ ਦੋ ਪੁੱਤਰ ਭਾਈ ਚਿੱਤਰ ਸਿੰਘ ਤੇ ਭਾਈ ਗੁਰਬਖਸ਼ ਸਿੰਘ ਵੀ ਸ਼ਾਮਲ ਸਨ। ਇਹਨਾਂ ਗੁਰਸਿੱਖਾਂ ਨੇ ਵੀ ਸ਼ਹਾਦਤਾਂ ਦੇ ਕੇ ਨਖਾਸ ਚੌਂਕ ਵਿੱਚ ਸਿੱਖੀ ਸਿਦਕ ਦਾ ਸਿਖਰ ਪੇਸ਼ ਕੀਤਾ। ਇਹਨਾਂ ਵਿੱਚੋਂ ਕੁਝ ਸਿੰਘਾਂ ਦੀ ਪੁੱਠੀ ਖੱਲ ਲਾਹੀ ਗਈ ਤੇ ਹੋਰ ਅਣਮਨੁੱਖੀ ਕਹਿਰ ਵੀ ਢਾਹੇ ਗਏ। ਭਾਈ ਸਾਹਿਬ ਦੇ ਪਰਿਵਾਰ ਦੇ ਜੀਆਂ ਦੀ ਸ਼ਹਾਦਤ ਤੋਂ ਪਹਿਲਾਂ ਅੱਖਾਂ ਵੀ ਕੱਢੀਆਂ ਗਈਆਂ। ਇਸ ਤਰ੍ਹਾਂ ਭਾਈ ਬੱਲੂ ਜੀ ਤੇ ਭਾਈ ਨਾਨੂ ਜੀ ਦੀਆਂ ਸ਼ਹਾਦਤਾਂ ਤੋਂ ਤੁਰਿਆ ਇਸ ਪਰਿਵਾਰ ਦਾ ਸ਼ਹੀਦੀ ਸਫ਼ਰ ਭਾਈ ਮਨੀ ਸਿੰਘ ਤੋਂ ਮਗਰੋਂ ਵੀ ਉਹਨਾਂ ਦੇ ਪੋਤਰਿਆਂ ਦੀਆਂ ਸ਼ਹਾਦਤਾਂ ਦੇ ਰੂਪ ਵਿੱਚ ਚੱਲਦਾ ਰਿਹਾ। ਧੰਨ ਭਾਈ ਮਨੀ ਸਿੰਘ ਜੀ।